ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਸ਼ਕੀਰਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤੇ ਖਾਸ ਵਿਜ਼ਿਟ ਦੋਸਤੋ ਤੁਸੀਂ ਪਿੰਡ ਸ਼ਕੀਰੇ ਕਰਨੀ ਆ। ਨੇੜੇ ਜੰਡੋ ਕੇ ਸਰਹਾਲੀ ਪਿੰਡ ਆ ਦੋਸਤੋ, ਠੀਕ ਆ। ਜੌੜੇ ਪਿੰਡ ਥੋੜੀ ਦੂਰੀ ਤੇ ਆ, ਮਾਨੋ ਚਾਹਲ ਪਿੰਡ, ਡਾਲੇ ਕੇ ਪਿੰਡ ਦੀ ਥੋੜੀ ਥੋੜੀ ਦੂਰੀ ਹੈਗੀ ਆ। ਤੇ ਤਰਨਤਾਰਨ ਸਾਹਿਬ ਵੀ ਦੋਸਤੋ ਥੋੜੀ ਦੂਰੀ ਤੇ ਆ ਪਿੰਡ ਸ਼ਕੀਰੇ ਤੋਂ। ਤੇ ਨੰਬਰ ਵੈਸੇ ਆਪਾਂ ਦੋਸਤੋ ਸਕਰੀਨ ਦੇ ਉੱਪਰ ਚੱਲਦੇ ਕਰ ਦਿਆਂਗੇ। ਤੇ ਅੱਜ ਜਿੰਨੇ ਪਸ਼ੂ ਦੋਸਤੋ ਦਿਖਾਉਣੇ ਆ ਤੁਹਾਨੂੰ ਤਿੰਨ ਨਗ ਹੋਣਗੇ, ਤਿੰਨੇ ਵਹਿੜਾਂ ਆਪਾਂ ਤੁਹਾਨੂੰ ਦਿਖਾ ਦਾਂਗੇ। ਸੋਏ ਸੋਏ ਪਸ਼ੂ ਆ ਤੇ ਪੂਰੀ ਡਿਟੇਲ ਜਿਹੜੀ ਆ ਦੋਸਤੋ ਇਹਨਾਂ ਪਸ਼ੂਆਂ ਦੀ ਮੈਂ ਤੁਹਾਡੇ ਨਾਲ ਖੁਦ ਜਿਹੜੀ ਆ ਸਾਂਝੀ ਕਰ ਦਿਊਂਗਾ। ਅੱਗੋਂ ਜਿਹੜਾ ਵੀ ਪਸ਼ੂ ਐਨੀਮਲ ਜਿਹੜੇ ਵੀ ਕਿਸਾਨ ਫਾਰਮਰ ਵੀਰ ਦੇ ਪਸੰਦ ਆਊਗਾ, ਘਰੇ ਆਣ ਕੇ ਤੁਸੀਂ ਦੋ ਡੰਗ ਚੋ ਕੇ ਤਸੱਲੀ ਕਰ ਸਕਦੇ ਜੇ। ਵਹਿੜਾਂ ਦੋਸਤੋ ਅੱਜ ਇਸ ਕਵਰੇਜ ਵਿੱਚ ਟੋਟਲ ਤੁਹਾਨੂੰ ਤਿੰਨ ਵਹਿੜਾਂ ਦਿਖਾਉਣੀਆਂ ਨੇ। ਤਿੰਨਾਂ ਵਹਿੜਾਂ ਦੀ ਡਿਟੇਲ ਜਿਹੜੀ ਆ ਮੈਂ ਤੁਹਾਨੂੰ ਆਪ ਸਾਂਝੀ ਕਰ ਦੂੰਗਾ, ਜਿੰਨੀ ਇਨਫੋਰਮੇਸ਼ਨ ਹੈਗੀ ਆ, ਜਿੰਨੀ ਵੀ ਓਨਰ ਨੇ ਸਰਦਾਰ ਕੁਲਦੀਪ ਸਿੰਘ ਹੋਣਾ ਨੇ ਆਪਾਂ ਨੂੰ ਇਨਫੋਰਮੇਸ਼ਨ ਜਾਣਕਾਰੀ ਦਿੱਤੀ ਹੈ ਇਹਨਾਂ ਵਹਿੜਾਂ ਦੀ, ਠੀਕ ਹੈ ਜੀ, ਉਹ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਤੇ ਤਿੰਨ ਨਾਗਾ ਦੋਸਤੋ, ਬਾਕੀ ਤਰੀਕ ਅੱਜ ਤੁਸੀਂ ਨੋਟ ਕਰ ਲਓ, ਅੱਜ ਛੱਬੀ ਫਰਵਰੀ ਆ ਤੇ ਸਮਾਂ ਕੋਈ ਸ਼ਾਮ ਦਾ ਹੈਗਾ ਪੰਜ ਕੁ ਵਜੇ ਦਾ। ਤੇ ਪਹਿਲੇ ਨੰਬਰ ਤੋਂ ਜੇਕਰ ਦੋਸਤੋ ਆਪਾਂ ਗੱਲ ਕਰੀਏ ਤੇ ਸ਼ੁਰੂਆਤ ਇਸ ਪਹਿਲੇ ਨੰਬਰ ਵਾਲੀ ਵਹਿੜ ਤੋਂ ਕਰ ਲੈਂਦੇ ਆ। ਵੀਰ ਨੂੰ ਖੋਲ ਕੇ ਲਿਆਓ ਜੀ ਬਾਹਰ। ਪਹਿਲੇ ਨੰਬਰ ਤੋਂ ਦੋਸਤੋ ਇਹ ਵਹਿੜ ਆਪਾਂ ਤੁਹਾਨੂੰ ਦਿਖਾਉਣੇ ਆ। ਦੂਜਾ ਸੂਆ ਇਹ ਵਹਿੜ ਸੂਈ ਆ, ਡੱਬੀ ਵਹਿੜ ਆ। ਬਾਕੀ ਮਿਲਕ ਬਹੁਤ ਵਧੀਆ ਇਸ ਟਾਈਮ ਇਹਦੇ ਥੱਲੇ ਚੱਲ ਰਿਹਾ, ਹੁਣ ਸਤਾਰਾਂ ਕਿਲੋ ਮਿਲਕ ਇਸ ਵਹਿੜ ਦੇ ਥੱਲੇ ਹਾਜ਼ਰ ਆ। ਦੋ ਟਾਈਮ ਚੋ ਕੇ ਕੋਈ ਵੀਰ ਆਪਦੀ ਤਸੱਲੀ ਕਰ ਸਕਦਾ। ਕੋਈ ਸੱਤਾਂ ਕੁ ਦਿਨਾਂ ਦੀ ਸੂਈ ਆ। ਬਾਕੀ ਥਣ ਲੇਵੇ ਦੀ ਪੂਰੀ ਸਾਫ ਸੁਥਰੀ ਆ, ਤੁਸੀਂ ਵੇਖ ਸਕਦੇ ਜੇ ਥਣ ਪੂਰਾ ਕੁਆਲਿਟੀ ਵਾਲਾ, ਹੱਥੀ ਚਵਾਈ ਵਾਲਾ ਮੁੱਠੀ ਥਣ ਆ। ਲਿਓ ਜੀ ਇੱਧਰ ਆ ਲਓ, ਠੀਕ ਆ। ਸੋ ਫੇਸ ਕੁਆਲਿਟੀ ਆ ਤੁਸੀਂ ਵੇਖ ਕੇ ਚੈੱਕ ਕਰੋ, ਠੀਕ ਆ ਜੀ। ਪ੍ਰਿੰਟ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ, ਡੱਬੀ ਵੈੜ ਆ ਤੇ ਹਾਈਟ ਕੱਦ ਵੀ ਸੋਹਣਾ ਹੈਗਾ। ਵੱਡੀਆਂ ਵੈੜਾਂ ਦੇ ਵਿੱਚ ਆਪਾਂ ਗਿਣਤੀ ਕਰ ਸਕਦੇ ਹਾਂ ਦੋਸਤੋ ਇਸ ਵੈੜ ਦੀ। ਮਗਰ ਬੱਛਾ ਆ, ਤੁਸੀਂ ਵੇਖ ਸਕਦੇ ਜੇ ਲਾਲ ਡੱਬੀ ਆ, ਮਗਰ ਬੱਛਾ ਮੇਲ ਕਾਫ। ਹਫਤਾ ਸੱਤ ਕੁ ਦਿਨ ਆਈਡੀਆ ਕੋਈ ਮੰਨ ਕੇ ਤੁਸੀਂ ਸੌਦਾ ਕਰ ਲਿਓ। ਸਤਾਰਾਂ ਕਿਲੋ ਹੁਣ ਜਿਹੜਾ ਨੈਟ ਦੁੱਧ ਇਸ ਵੈੜ ਦੇ ਥੱਲੇ ਹਾਜ਼ਰ ਆ। ਹਾਂਜੀ, ਅੱਗੋਂ ਮੋੜ ਕੇ ਲੈ ਆਈ ਜੀ। ਸਤਾਰਾਂ ਕਿਲੋ ਦੋਸਤੋ ਇਸ ਵੈੜ ਦੇ ਥੱਲੇ ਹੁਣ ਜਿਹੜਾ ਦੁੱਧ ਹਾਜ਼ਰ ਆ, ਜਿਹੜਾ ਕਿਸੇ ਵੀਰ ਨੇ ਆ ਕੇ ਚੋ ਲੈਣਾ ਦੋ ਟਾਈਮ, ਠੀਕ ਆ। ਬਾਕੀ ਫੇਸ ਕੁਆਲਿਟੀ ਇੱਕ ਵਾਰੀ ਆਪਾਂ ਤੁਹਾਨੂੰ ਹੋਰ ਥੋੜਾ ਨੇੜੇ ਤੋਂ ਦਿਖਾ ਦਈਏ। ਆਹ ਲਿਓ ਜੀ, ਆਹ ਲਿਓ, ਠੀਕ ਹੈ ਜੀ। ਸੋ ਨਸਲ ਬਰੀਡ ਦੇ ਵਿੱਚ ਪੂਰੀ ਹੈ ਦੋਸਤੋ, ਛੋਟੇ ਜਿਹੇ ਕੰਨ ਆਹ ਫੇਸ ਕੁਆਲਿਟੀ ਇਸ ਵੈੜ ਦੀ। ਤੇ ਬਾਕੀ ਥਣ ਦੇ ਇੱਕ ਵਾਰੀ ਆਪਾਂ ਤੁਹਾਨੂੰ ਥੋੜਾ ਜਿਹਾ ਨੇੜੇ ਤੋਂ ਹੋਰ ਦਿਖਾ ਦਿੰਦੇ ਆ। ਇਹ ਮਗਰ ਬੱਛਾ ਮੇਲ ਕਾਫ ਆ, ਕਰ ਲਓ ਅੱਗੇ। ਹਾਂਜੀ, ਠੀਕ ਹੈ। ਸੋ ਬਹੁਤ ਵਧੀਆ ਵਿਰਲਾ ਦੋਸਤੋ, ਸਪੇਸ ਕਾਫੀ ਚੰਗੀ ਆਪਸੀ ਥਣਾਂ ਦੀ। ਸੇ ਚੌਵੇਂ ਥਣ ਜਿਹੜੇ ਬਿਲਕੁਲ ਚਾਰੇ ਗੁੱਠਾਂ ਤੇ ਇੱਕੋ ਜਿਹੀ ਵੰਡ, ਇੱਕੋ ਜਿਹੀ ਸਪੇਸ ਤੇ ਮੁੱਠੀ ਥਣ ਆ, ਠੀਕ ਆ। ਸੋ ਚੋਣ ਚੂਣ ਬਿਲਕੁਲ ਇੱਕ ਨੰਬਰ ਆ ਤੇ ਦੁੱਧ ਸਤਾਰਾਂ ਕਿਲੋ ਇੱਕ ਵਾਰੀ ਫਿਰ ਕਨਫਰਮ ਆਪਾਂ ਕਰਾ ਦਿੰਦੇ ਆ। ਤੇ ਡਿਮਾਂਡ ਦੋਸਤੋ ਇਸ ਵੈੜ ਦੀ ਪੈਂਹਠ ਹਜ਼ਾਰ ਆ, ਠੀਕ ਆ ਜੀ, ਪੈਂਹਠ ਹਜ਼ਾਰ, ਸਿਕਸਟੀ ਫਾਈਵ ਥਾਊਸੈਂਡ ਇਸ ਵੈੜ ਦੀ ਡਿਮਾਂਡ ਆ। ਤੇ ਮੌਕੇ ਤੇ ਜਿਹੜਾ ਦੋਸਤੋ ਮਾਣ ਤਾਣ ਹੋ ਜਾਊਗਾ। ਲਾਸਟ ਵੀਰ ਕੁਲਦੀਪ ਸਿੰਘ ਹੋਣਾ ਕਿਹਾ ਸੀਗਾ ਵੀ ਸੱਠ ਹਜ਼ਾਰ ਜਿਹੜਾ ਲਾਸਟ ਲੈਣ ਦੇਣ ਜਿਹੜਾ ਹੈਗਾ ਉਹ ਸੱਠ ਹਜ਼ਾਰ ਹੋਊਗਾ, ਠੀਕ ਆ। ਬਾਕੀ ਵੈੜ ਬਹੁਤ ਖੂਬਸੂਰਤ ਆ, ਚੰਗੀ ਆ, ਵੇਲ ਵੂਲ ਕਾਫੀ ਸਪੈਸ਼ਲ ਆ, ਲੰਬੀ ਕਾਫੀ ਆ, ਹੈ ਵੀ ਪੂਰੀ ਗੁਲਾਈ ਦੇ ਵਿੱਚ ਆ। ਥੋੜ੍ਹਾ ਜਿਹਾ ਹੋਰ ਤੋਰ ਦਈਏ ਅੱਗੇ ਜੀ। ਆ ਲਓ, ਲਓ ਜੀ, ਆ ਲਓ ਜੀ, ਠੀਕ ਆ ਜੀ। ਸੋ ਬਾਕੀ ਹੈ ਕਰਮਾਂ ਵਾਲੀ, ਬਿਲਕੁਲ ਠੰਡੀ ਧੀਰੀ ਆ, ਸੀਲ ਸਲੱਗ। ਹਾਂਜੀ, ਲੈ ਆਓ ਜੀ, ਮੋੜ ਦਈਏ, ਠੀਕ ਆ ਜੀ। ਸੋ ਰੱਸੀ ਵੰਗਾ ਜਿਹੜਾ ਦੋਸਤੋ ਕਿਸੇ ਵੀਰ ਨੇ ਪਾਉਣਾ ਪਾਵੇ, ਨਹੀਂ ਪਾਉਣਾ ਨਾ ਪਾਵੇ, ਲੋੜ ਹੀ ਨਹੀਂਗੀ। ਠੰਡੀ ਧੀਰੀ ਆ, ਸੀਲ ਸਲੱਗ ਬਹੁਤ ਜ਼ਿਆਦੀ ਆ, ਠੀਕ ਆ ਜੀ। ਸੋ ਸੱਠ ਹਜ਼ਾਰ ਜਿਹੜਾ ਲਾਸਟ ਲੈਣ ਦੇਣ ਉਹ ਸੱਠ ਹਜ਼ਾਰ ਆ। ਪੈਂਹਠ ਹਜ਼ਾਰ ਵੈਸੇ ਡਿਮਾਂਡ ਇਸ ਵੈੜ ਦੀ ਵੀਰਾਂ ਦਾ ਵੀ ਆਪਾਂ ਕਰਦੇ ਆ, ਠੀਕ ਆ। ਤੇ ਸਤਾਰਾਂ ਕਿਲੋ ਨੈਟ ਜਿਹੜਾ ਦੁੱਧ ਦੋਸਤੋ ਇਹਦੇ ਥੱਲੇ ਹਾਜ਼ਰ ਆ। ਸੋ ਘਰੇਲੂ ਵੀਰ ਕਿਸੇ ਨੇ ਖਰੀਦਣੀ ਆ ਤੇ ਸਤਾਰਾਂ ਕਿਲੋ ਜਿਹੜਾ ਦੋਸਤੋ ਹੁਣ ਮਿਲਕ ਇਸ ਵੈੜ ਦੇ ਥੱਲੇ ਬਿਲਕੁਲ ਹਾਜ਼ਰ। ਆ ਲਓ ਜੀ, ਠੀਕ ਹੈ ਜੀ। ਆ ਲਓ, ਹਵਾਨਾ ਲੇਵਾ ਕਾਫੀ ਸੋਹਣਾ ਦੋਸਤੋ, ਖੁੱਲ੍ਹਾ ਲੇਵਾ ਤੇ ਨਾਰਮਲ ਸੇਵਾ ਦੇ ਵਿੱਚ ਆ ਦੋਸਤੋ। ਅੱਗੇ ਕੋਈ ਵੀਰ ਚੰਗੀ ਸੇਵਾ ਕਰ ਲੂਗਾ, ਦੁੱਧ ਤੁਸੀਂ ਵਧੇਰੇ ਲੈ ਸਕਦੇ ਜੇ ਵੈੜ ਦੇ ਥੱਲਿਓਂ। ਆਰਡਰ ਆਰਡਰ ਦੀ ਕੁਆਲਿਟੀ ਕਾਫੀ ਚੰਗੀ ਆ, ਸਪੈਸ਼ਲ ਆ। ਤੇ ਇਸ ਤੋਂ ਬਾਅਦ ਇੱਕ ਸੈਕਿੰਡ, ਹਾਂਜੀ, ਵੀਹ ਲੀਟਰ ਤੱਕ ਵੀ ਵੀਰਾਂ ਦਾ ਵੀ ਕਰ ਦਿਓਗੇ, ਠੀਕ ਆ, ਕਿਉਂਕਿ ਹਫ਼ਤੇ ਇੱਕ ਦਾ ਸਮਾਂ ਹੋਇਆ ਅਜੇ ਸੂਈ ਨੂੰ। ਵੀਹ ਲੀਟਰ ਜੇਕਰ ਮੈਲੇ ਮੂਲੇ ਚੱਲਣ ਤੋਂ ਬਾਅਦ ਦੀ ਗੱਲ ਕਰ ਲਈਏ ਤਾਂ ਦੋਸਤੋ ਵੀਹ ਲੀਟਰ ਦੁੱਧ ਭਰਨਾ ਚਾਹੀਦਾ। ਥਣ ਭਾਂਡਾ ਕਾਫੀ ਖੂਬਸੂਰਤ, ਚੰਗੇ ਸੋਹਣੇ ਥਣ ਚੱਡੇ ਦੀ ਮਾਲਕਣ। ਆ ਲਓ, ਠੀਕ ਆ। ਸੋ ਅੱਗੇ ਦੋਸਤੋ ਸੈਕਿੰਡ ਨੰਬਰ ਤੇ ਜਿਹੜੀ ਇਹ ਵੈੜ ਆਪਾਂ ਤੁਹਾਨੂੰ ਦਿਖਾਉਣੀ ਆ, ਕੱਦ ਕਾਠ ਫੁੱਲ ਬਟਾ ਫੁੱਲ ਵੱਡੀ ਹਾਈਟ ਆ। ਇਹ ਦੋਸਤੋ ਤੀਜਾ ਸੂਆ ਸੂਈ ਹੈ ਵੈੜ, ਅੱਜ ਪੰਦਰਾਂ ਕੁ ਦਿਨ ਦਾ ਸਮਾਂ ਕੋਈ ਮੰਨ ਸਕਦਾ ਵੀਰ। ਇਹਦੇ ਮਗਰ ਵੱਛੀ ਆ, ਫੀਮੇਲ ਕਾਫ ਆ। ਤੇ ਇੱਕ ਥਣੋਂ ਦੋਸਤੋ ਤਿਲ ਆ, ਮਗਰਲੇ ਥਣੋਂ ਤਿਲ ਆ। ਤੇ ਦੁੱਧ ਇਸ ਵੈੜ ਦੇ ਥੱਲੇ ਵੀ ਹੁਣ ਸਤਾਰਾਂ ਕੁ ਕਿਲੋ ਜਿਹੜਾ ਮੌਕੇ ਤੇ ਹੁਣ ਹਾਜ਼ਰ ਆ, ਜਿਹੜਾ ਕਿਸੇ ਵੀਰ ਨੇ ਚੋ ਲੈਣਾ ਆਣ ਕੇ। ਇੱਕ ਵਾਰੀ ਬੱਚਾ ਤੁਹਾਨੂੰ ਆਪਾਂ ਇਹਦਾ ਜ਼ਰੂਰ ਦਿਖਾ ਦਈਏ। ਆਹ ਵੱਛੀ ਆ, ਇਹ ਫੀਮੇਲ ਕਾਫ ਇਸ ਵੈੜ ਦੀ ਆ ਜਿਹੜੀ ਹੁਣ ਆਪਾਂ ਤੁਹਾਨੂੰ ਸੈਕਿੰਡ ਨੰਬਰ ਤੇ ਦਿਖਾ ਰਹੇ ਆ। ਇਹ ਵੱਛੀ ਆ, ਪੰਦਰਾਂ ਕੁ ਦਿਨਾਂ ਦੀ ਸੂਈ ਏ ਇਹ ਵੈੜ। ਤੇ ਇੱਕ ਤੁਹਾਨੂੰ ਦੋਸਤੋ ਇੱਕ ਬਹਿਣੀ, ਉਲਟ ਬਹਿਣੀ ਵਾਲੇ ਪਾਸਿਓਂ ਮਗਰਲਾ ਥਣ, ਹਾਂਜੀ, ਉਲਟ ਬਹਿਣੀ ਵਾਲਾ ਦਾਲਾ ਦੋਸਤੋ ਇੱਧਰ, ਠੀਕ ਆ ਜੀ, ਖੱਬੇ ਪਾਸੇ ਤੁਸੀਂ ਵੇਖੋ ਉਲਟ ਬਹਿਣੀ ਵਾਲਾ ਜਿਹੜਾ ਮਗਰਲਾ ਥਣ ਆ, ਇਸ ਥਣੋਂ ਜਿਹੜੀ ਆ ਤਿਲ ਆ, ਠੀਕ ਆ ਜੀ। ਬਾਕੀ ਤਿੰਨ ਥਣ ਪ੍ਰੋਪਰ ਚੱਲਦੇ ਆ ਤੇ ਉਹਨਾਂ ਤਿੰਨਾਂ ਥਣਾਂ ਦੇ ਵਿੱਚੋਂ ਜਿਹੜਾ ਦੋਸਤੋ ਦੁੱਧ ਸਤਾਰਾਂ ਕਿਲੋ ਅਕਾਊਂਟ ਤੁਸੀਂ ਕਰ ਸਕਦੇ ਜੇ ਵੀ ਤਿੰਨਾਂ ਥਣਾਂ ਦੇ ਵਿੱਚੋਂ ਸਤਾਰਾਂ ਕਿਲੋ ਦੁੱਧ ਜਿਹੜਾ ਹੁਣ ਮੌਕੇ ਤੇ ਹਾਜ਼ਰ ਆ। ਤੀਜਾ ਸੂਆ, ਲਿਆਓ ਵੀਰ ਖੋਲ ਦਈਏ ਤੀਜਾ ਸੂਆ। ਹਾਂਜੀ, ਠੀਕ ਹੈ ਜੀ। ਵੈਸੇ ਦੁੱਧ ਨਿਕਲਦਾ ਉਹਦੇ ਚੋਂ ਪੱਕਾ, ਵੈਸੇ ਬੰਦ ਨਹੀਂਗਾ, ਪਰ ਚਲੋ ਕਹਿ ਕੇ ਤਾਂ ਆਪਾਂ ਤਿਲ ਦੇਣੀ ਹੈ ਨਾ। ਠੀਕ ਹੈ ਜੀ। ਅੱਗੋਂ ਕੋਈ ਤਿਲ ਮੰਨ ਕੇ ਵੀਰ ਲੈ ਜੇ ਤੇ ਕਹਿ ਕੇ ਵੀ ਬਾਈ ਜਾਂਦਾ ਵੀ ਆਪਾਂ ਤਿਲ ਹੀ ਦੇਣੀ ਆ। ਤੇ ਕੱਦ ਕਾਠ ਜਿਹੜਾ ਦੋਸਤੋ ਇਸ ਵੈੜ ਦਾ ਤੁਸੀਂ ਆ ਵੇਖ ਕੇ ਜੱਜਮੈਂਟ ਕਰ ਲਓ, ਫੁੱਲ ਵੱਡੀ ਹਾਈਟ ਆ, ਕੱਦ ਕਾਠ ਪੂਰਾ ਉੱਚਾ, ਵੱਡੇ ਕੱਦ ਕਾਠ ਦੇ ਵਿੱਚ ਆ। ਸੋ ਵੇਲ ਵੂਲ ਦੀ ਵੀ ਚੰਗੀ ਸਪੈਸ਼ਲ ਆ, ਬਾਕੀ ਹਾਈਟ ਕੱਦ ਵੀ ਫੁੱਲ ਬਟਾ ਫੁੱਲ ਵੱਡਾ ਆ ਲਓ। ਠੀਕ ਆ ਵੀਰ ਕੁਲਦੀਪ, ਇੱਕ ਆਪਣੇ ਮਾੜੀ ਜੀ ਆ ਸੋਜ ਆ ਜਾਂ ਕੀ ਸਵੈਲਿੰਗ ਜੀ ਆ ਹਵਾਨੇ ਲੇਵੇ ਤੇ?
ਇਹ ਉਹ ਭਾਜੀ ਦਾ ਹੀ ਆ ਤੇ
ਅੱਛਾ ਜੀ,
ਇਹਦੀ ਵੀ ਗੱਲ ਵਧੀਆ ਉਦਾਂ ਠੀਕ ਹੈ ਸਭ।
ਠੀਕ ਹੈ ਜੀ। ਲਓ ਜੀ, ਠੀਕ ਹੈ ਜੀ, ਇੱਕ ਵਾਰੀ ਫਿਰ ਘੁਮਾ ਦਿਓ ਇਹਨੂੰ ਜੀ। ਆ ਲਓ, ਲਓ ਵੀ ਦੋਸਤੋ, ਠੀਕ ਆ। ਸੋ ਸਤਾਰਾਂ ਕੁ ਕਿਲੋ ਦੋਸਤੋ ਮਿਲਕ ਕਪੈਸਿਟੀ ਇਸ ਵੈੜ ਦੇ ਥੱਲੇ ਹੁਣ ਹਾਜ਼ਰ ਆ। ਪੰਦਰਾਂ ਕੁ ਦਿਨਾਂ ਦੀ ਸੂਈ ਆ। ਬਾਕੀ ਕੱਦ ਕਾਠ ਦੂਰੋਂ ਨੇੜਿਓਂ ਕਿਸੇ ਵੀਰ ਨੇ ਆਉਣਾ, ਕੱਦ ਕਾਠ ਫੁੱਲ ਵੱਡਾ, ਵੱਡੀ ਹਾਈਟ ਆ, ਲੰਬਾਈ ਵਧੀਆ, ਕੱਦ ਕਾਠ ਚੰਗਾ।
ਇਹ ਚੰਗੀ ਸੇਵਾ ਹੋ ਗਈ ਨਾ ਇਹਦੀ ਤੇ ਭਾਜੀ ਇਹ ਪੰਜੀ ਲੀਟਰ ਦੁੱਧ ਵੀ ਕੱਢ ਸਕਦੀ।
ਹਾਂਜੀ, ਠੀਕ ਹੈ ਜੀ, ਠੀਕ ਹੈ। ਲਓ ਦੋਸਤੋ, ਇਹ ਵੀ ਕਹਿਣਾ ਹੈਗਾ ਵੀਰ ਦਾ ਵੀ ਚੰਗੀ ਸੇਵਾ ਹੋਈ ਤੇ ਵੀਹ ਤੋਂ ਪਲੱਸ ਪੰਜੀ ਲੀਟਰ ਤੱਕ ਵੀ ਚਵਾ ਸਕਦੀ ਆ। ਤੇ ਮਗਰ ਵੱਛੀ ਆ, ਬਾਕੀ ਜਿਹੜੇ ਵੀਰ ਨੂੰ ਪਸੰਦ ਆਊਗੀ, ਜਚੂਗੀ, ਤੁਸੀਂ ਸੌਦਾ ਕਰ ਲਿਓ ਵੀਰ ਕੁਲਦੀਪ ਸਿੰਘ ਹੋਣਾ ਦੇ ਨਾਲ। ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਰਹਿਣਗੇ ਓਨਰ ਦੇ, ਠੀਕ ਆ ਜੀ। ਤੇ ਇਹਦੀ ਡਿਮਾਂਡ ਵੀ ਜਿਹੜੀ ਦੋਸਤੋ ਚਾਹੇ ਬਤਾਲੀ ਹੋਵੇ, ਪੰਤਾਲੀ ਹੋਵੇ, ਚਾਲੀ ਹਜ਼ਾਰ ਦੀ ਜਿਹੜੀ ਹਾਂ ਨਾ ਜਿਹੜੀ ਲਾਸਟ ਉਹ ਚਾਲੀ ਹਜ਼ਾਰ ਦੀ ਮਿਲ ਜੂਗੀ। ਚਾਲੀ ਹਜ਼ਾਰ ਦੇ ਵਿੱਚ ਜਿਹੜੀ ਆ ਤੁਹਾਨੂੰ ਫੁੱਲ ਬੜਾ ਫੁੱਲ ਵੱਡੀ ਵੈੜ, ਤਾਜ਼ੀ ਸੂਈ ਸਵਾਈ, ਠੀਕ ਆ ਜੀ, ਨਾਲ ਬੱਚਾ, ਸਤਾਰਾਂ ਕਿਲੋ ਦੁੱਧ ਜਿਹੜੀ ਹੁਣ ਮੌਕੇ ਤੇ ਰੈਡੀ ਆ। ਤੇ ਚਾਲੀ ਹਜ਼ਾਰ ਹਾਂ ਨਾ ਜਿਹੜਾ ਇਹਦਾ ਲੈਣ ਦੇਣ ਰਹੂਗਾ, ਠੀਕ ਆ। ਸੋ ਜਿਹੜੇ ਵੀਰ ਨੂੰ ਸੌਦਾ ਜਚੂਗਾ ਤੁਸੀਂ ਸੌਦਾ ਕਰ ਲਿਓ, ਠੀਕ ਆ ਜੀ, ਦਿੱਤੇ ਗਏ ਨੰਬਰਾਂ ਤੇ। ਆ ਤੋਰ ਲਗੇ ਜੀ ਇਹਨੂੰ, ਆ ਆ ਲਓ। ਹਾਂਜੀ, ਤੋਰ ਲਓ, ਹਾਂ ਬੰਨ ਲਗੇ, ਬੰਨ ਲਗੇ, ਹਾਂ। ਲਓ ਜੀ। ਸੋ ਦੋਸਤੋ ਇਹ ਸੈਕਿੰਡ ਨੰਬਰ ਤੇ ਆਪਾਂ ਜਿਹੜੀ ਤੁਹਾਨੂੰ ਵੈੜ ਦਿਖਾਈ ਹੈ, ਠੀਕ ਆ ਜੀ, ਹਾਂ ਨਾ ਜਿਹੜੀ ਚਾਲੀ ਹਜ਼ਾਰ ਆ। ਇਸ ਤੋਂ ਬਾਅਦ ਇੱਕ ਤੀਸਰੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਵੈੜ ਦਿਖਾਉਣੀ ਹੈ, ਉਸ ਵੈੜ ਵੱਲ ਆਪਾਂ ਤੁਹਾਨੂੰ ਲੈ ਚੱਲਦੇ ਹਾਂ। ਇਹ ਤੁਸੀਂ ਵੇਖੋ ਦੋਸਤੋ ਤੀਜਾ ਸੂਆ, ਠੀਕ ਆ ਜੀ, ਤੀਜਾ ਸੂਆ ਇਹ ਵੈੜ ਸੂਈ ਆ। ਤੇ ਲਿਆਓ ਵੀਰ ਜੀ ਖੋਲ ਕੇ ਬਾਹਰ ਲੈ ਚੱਲੀਏ। ਕੋਈ ਡੇਢ ਕੁ ਮੰਥ ਦਾ ਸਮਾਂ ਹੋ ਗਿਆ ਸੂਈ ਨੂੰ, ਡੇਢ ਕੁ ਮਹੀਨੇ ਦੀ ਸੂਈ ਆ। ਤੇ ਮਗਰਲਾ ਥਣ ਜਿਹੜਾ ਦੋਸਤੋ ਇਸ ਵੈੜ ਦਾ ਅੱਧਾ ਹੈਗਾ, ਠੀਕ ਆ ਜੀ, ਬਾਰਾਂ ਕਿਲੋ ਦੁੱਧ ਆ, ਵਾਈਟ ਰੰਗ ਆ, ਇੱਕ ਰੰਗ ਬਿਲਕੁਲ ਵਾਈਟ ਆ, ਚਿੱਟੇ ਰੰਗ ਦੇ ਵਿੱਚ। ਸੋ ਤੀਜਾ ਸੂਆ ਕੋਈ ਵੀਰ ਮੰਨ ਕੇ ਤੁਸੀਂ ਸੌਦਾ ਕਰ ਸਕਦੇ ਜੇ, ਡੇਢ ਕੁ ਮਹੀਨੇ ਦੀ ਸੂਈ ਆ। ਸੂਆ ਜਿਹੜਾ ਡੇਢ ਕੁ ਮਹੀਨਾ ਉੱਚਾ ਤੇ ਹੁਣ ਬਾਰਾਂ ਕਿਲੋ ਦੁੱਧ ਇਸ ਵੈੜ ਦੇ ਥੱਲੇ ਬਿਲਕੁਲ ਹਾਜ਼ਰ, ਜਿਹੜਾ ਕਿਸੇ ਵੀਰ ਨੇ ਚੋ ਲੈਣਾ। ਤੇ ਬਾਕੀ ਜੇਕਰ ਦੋਸਤੋ ਕੰਪੇਅਰ ਕਰੀਏ ਆਪਾਂ ਇੱਕ ਬਹਿਣੀ ਵਾਲੇ ਮਗਰਲੇ ਥਣ ਦੇ ਨਾਲ ਉਲਟ ਬਹਿਣੀ ਵਾਲੇ ਥਣ ਨੂੰ, ਉਲਟ ਬਹਿਣੀ ਵਾਲਾ ਜਿਹੜਾ ਮਗਰਲਾ ਥਣ ਆ ਉਹ ਥਣੋਂ ਦੋਸਤੋ ਅੱਧੀਆਂ ਧਾਰਾਂ, ਠੀਕ ਆ ਜੀ। ਉਸ ਥਣ ਦੇ ਵਿੱਚ ਦੁੱਧ ਬੇਸ਼ੱਕ ਹੈਗਾ ਪਰ ਅੱਧਾ ਦੁੱਧ ਆ, ਠੀਕ ਆ ਜੀ, ਜੇਕਰ ਆਪਾਂ ਬਹਿਣੀ ਵਾਲੇ ਮਗਰਲੇ ਥਣ ਦੇ ਨਾਲ ਕੰਪੇਅਰ ਕਰਦੇ ਹਾਂ ਤੇ, ਠੀਕ ਆ। ਵੈਸੇ ਬਾਰਾਂ ਕਿਲੋ ਹੁਣ ਜਿਹੜਾ ਦੁੱਧ ਇਸ ਬੈੜ ਦੇ ਥੱਲੇ ਹਾਜ਼ਰ ਆ। ਆਹ ਲਓ ਜੀ, ਅੱਛਾ ਭਾਜੀ, ਹੈ ਪ੍ਰੋਪਰ ਬਾਰਾਂ ਕਿਲੋ ਨੈਟ ਇਹਦੇ ਥੱਲੇ?
ਇਹ ਭਾਈ ਇਹ ਗਾਂ ਸ਼ੁਰੂ ਤੋਂ ਵੇਚਣ ਵਾਸਤੇ ਨਹੀਂ ਲਿਆਂਦੀ ਇਹ ਤਾਂ।
ਹਾਂਜੀ,
ਉਹ ਮੱਝਾਂ ਦੇ ਵੀ ਲਿਆਂਦੀ, ਇਹਦੇ ਥੱਲੇ ਅਠਾਰਾਂ ਲੀਟਰ ਦੁੱਧ ਸੀ।
ਠੀਕ ਹੈ ਜੀ।
ਆਹ ਸੇਵਾ ਸੁਵਾ ਖਾਂ ਬੜੀ ਇਹ ਘਰ ਆ, ਦੁੱਧ ਬੜਾ ਇਹਦੇ।
ਹੋਇਆ ਵੈਸੇ ਡੇਢ ਕੁ ਮਹੀਨਾ ਹੀ ਇਹਨੂੰ ਸੂਈ ਨੂੰ।
ਡੇਢ ਮਹੀਨਾ ਆਇਆ ਸੀ ਇਹਨੂੰ।
ਠੀਕ ਹੈ ਜੀ। ਲਓ ਦੋਸਤੋ, ਡੇਢ ਕੁ ਮਹੀਨੇ ਦਾ ਸੂਆ ਹੈਗਾ, ਠੀਕ ਆ। ਪਹਿਲਾਂ ਹੀ ਆਪਾਂ ਤੁਹਾਨੂੰ ਦੱਸ ਦਿੱਤਾ ਸੀਗਾ ਤੇ ਆਹ ਤੁਸੀਂ ਵੇਖ ਹੀ ਰਹੇ ਜੇ ਬਿਲਕੁਲ ਥਣ, ਠੀਕ ਆ ਜੀ। ਉਲਟ ਬਹਿਣੀ ਵਾਲਾ ਜਿਹੜਾ ਮਗਰਲਾ, ਉਸ ਥਣ ਦੇ ਵਿੱਚ ਧਾਰਾਂ ਘੱਟ ਆ ਜੇਕਰ ਆਪਾਂ ਮਗਰਲੇ ਥਣ ਦੇ ਨਾਲ ਕੰਪੇਅਰ ਕਰਦੇ ਆ ਇੱਕ ਬਹਿਣੀ ਵਾਲੇ ਥਣ ਦੇ ਨਾਲ। ਸੋ ਆਹ ਫੇਸ ਕੁਆਲਿਟੀ, ਠੀਕ ਆ। ਡਿਮਾਂਡ ਇਹਦੀ ਵੀ ਚਾਹੇ ਦੋਸਤੋ ਬਤਾਲੀ ਹੋਵੇ, ਚੁਤਾਲੀ ਹੋਵੇ, ਚਾਲੀ ਹਜ਼ਾਰ ਦੀ ਜਿਹੜੀ ਬਾਈਆਂ ਦਾ ਵੀ ਇਹੀ ਵੈੜ ਜਿਹੜੀ ਆਪਾਂ ਚੁਤਾਲੀ ਹਜ਼ਾਰ ਚਾਲੀ ਹਜ਼ਾਰ ਦੀ ਦੇਵਾਂਗੇ। ਹਾਂ ਨਾ ਜਿਹੜਾ ਲਾਸਟ ਲੈਣ ਦੇਣਾ ਉਹ ਚਾਲੀ ਹਜ਼ਾਰ ਆ, ਠੀਕ ਆ। ਸੋ ਇੱਕ ਵਾਰੀ ਤੁਸੀਂ ਫੇਰ ਆ ਥਣ ਦੇਖ ਲਓ, ਕਿਉਂਕਿ ਦੂਰੋਂ ਨੇੜਿਓਂ ਕਿਸੇ ਵੀਰ ਨੇ ਆਉਣਾ ਦੋਸਤੋ, ਬੇਸ਼ੱਕ ਤੁਸੀਂ ਕਾਲ ਕਰਕੇ ਫੋਨ ਕਰਕੇ ਆਇਓ, ਸਾਈ ਬਿਆਨਾ ਕਰਕੇ, ਠੀਕ ਆ ਜੀ। ਤੇ ਬਾਅਦ ਵਿੱਚ ਕਈ ਵੀਰ ਵੈਸੇ ਤੁਰ ਪੈਂਦੇ ਆ ਤੇ ਕਈ ਨਾ ਪਸ਼ੂ ਜਿਹੜਾ ਸੇਲ ਹੋ ਜਾਂਦਾ, ਤੇ ਇਸ ਕਰਕੇ ਹਾਂ ਲਿਓ ਜੀ, ਸਾਈ ਬਿਆਨਾ ਕਰਕੇ ਜ਼ਰੂਰ ਤੁਸੀਂ ਪਹੁੰਚ ਕਰਿਓ, ਠੀਕ ਆ। ਹਾਂ ਲਓ, ਮੋੜ ਦਿਓ ਜੀ, ਠੀਕ ਹੈ, ਕੋਈ ਗੱਲ ਨਹੀਂ, ਹਾਂ ਬੰਨ ਦਿਓ, ਬੰਨ ਦਿਓ ਜੀ ਇੱਥੇ, ਠੀਕ ਆ।
ਬਾਹਰ ਕਿੱਲੇ ਨਾਲ ਬੰਨ।
ਸੋ ਦੋਸਤੋ ਇਹ ਤਿੰਨ ਪਸ਼ੂ ਸੀਗੇ ਅੱਜ ਪਿੰਡ ਸ਼ਕੀਰੇ ਤੋਂ, ਅੱਜ ਆਪਣੀ ਇਹ ਕਵਰੇਜ ਸੀਗੀ ਸਰਦਾਰ ਕੁਲਦੀਪ ਸਿੰਘ ਹੋਣਾ ਦੇ ਘਰੋਂ। ਤੇ ਪਸ਼ੂ ਵਪਾਰ ਦਾ ਕੰਮ ਕਰਦੇ ਆ, ਕਦੀ ਕਦਾਈ ਜਿਹੜੇ ਦੋਸਤੋ ਪਸ਼ੂ ਲੈ ਕੇ ਆਉਣੇ ਸ਼ੁਰੂ ਕੀਤੇ ਨੇ ਵੀਰ ਹੋਣਾ ਨੇ। ਪਹਿਲਾਂ ਵੀ ਵਪਾਰ ਦਾ ਕੰਮ ਕਰਦੇ ਸੀਗੇ, ਅਨਫੋਰਚੂਨੇਟਲੀ ਕੋਈ ਸੱਟ ਫੇਟ ਲੱਗਣ ਕਾਰਨ ਦੋਸਤੋ ਦੋ ਕੁ ਸਾਲ ਤੋਂ ਜਿਹੜਾ ਕਿਤੇ ਨਾ ਕੰਮ ਜਿਹੜਾ ਘਟਾਇਆ ਸੀਗਾ। ਵੈਸੇ ਕੰਮ ਕਰਦੇ ਨੇ ਪਸ਼ੂ ਵਪਾਰ ਦਾ। ਤੇ ਜਿਹੜੇ ਵੀਰ ਨੂੰ ਸੌਦਾ ਜਚੂਗਾ, ਪਸੰਦ ਆਊਗਾ ਦੋਸਤੋ, ਦਿੱਤੇ ਗਏ ਨੰਬਰਾਂ ਤੇ ਤੁਸੀਂ ਸੰਪਰਕ ਕਰ ਲਿਓ। ਇਹ ਤਿੰਨ ਵਹਿੜਾਂ ਤੁਹਾਨੂੰ ਆਪਾਂ ਦਿਖਾਉਣੀਆਂ ਸੀ ਪ੍ਰੋਪਰ ਅੱਜ ਇਸ ਘਰੋਂ। ਤੇ ਜਿਹੜੀ ਪਹਿਲੇ ਨੰਬਰ ਤੇ ਵਹਿੜ ਦਿਖਾਈ ਆ, ਦੂਜਾ ਸੂਆ ਸੂਈ ਵਹਿੜ, ਇਹ ਵੀ ਚੰਗੀ ਖਾਸ ਆ, ਸਪੈਸ਼ਲ ਆ, ਚੰਗੀ ਸੇਵਾ ਤੇ ਦੋਸਤੋ ਚਾਰੂ ਚੂਰੂ ਚੰਗੀ ਆ। ਬਾਕੀ ਕੋਈ ਵੀਹ ਲੀਟਰ ਤੋਂ ਪਲੱਸ ਵੀ ਤੁਸੀਂ ਦੁੱਧ ਲੈ ਸਕਦੇ ਜੇ ਇਸ ਵਹਿੜ ਦੇ ਥੱਲਿਓਂ। ਫਿਲਹਾਲ ਹੁਣ ਜਿਹੜਾ ਕਿਸੇ ਵੀਰ ਨੇ ਚੋਕੇ ਲਿਜਾਣਾ ਮੌਕੇ ਤੇ, ਉਹ ਸਤਾਰਾਂ ਕਿਲੋ ਦੁੱਧ ਇਸ ਵਹਿੜ ਦੇ ਥੱਲੇ ਬਿਲਕੁਲ ਹਾਜ਼ਰ ਆ। ਤੇ ਵੀਰ ਕੁਲਦੀਪ ਸਿੰਘ, ਇੱਕ ਸੰਪਰਕ ਨੰਬਰ ਆਪਣੇ ਬੋਲ ਦਈਏ, ਕੰਟੈਕਟ ਨੰਬਰ ਬੋਲ ਦਿਓ।
ਨੰਬਰ ਮੈਨੂੰ ਯਾਦ ਨਹੀਂ ਇਦਾਂ ਦਾ, ਉਹ ਜਿਹੜਾ ਤੁਹਾਨੂੰ ਲਾਇਆ ਉਹ ਲਾ।
ਠੀਕ ਹੈ ਜੀ, ਠੀਕ ਹੈ ਜੀ। ਸੋ ਦੋਸਤੋ ਨੰਬਰ ਬਿਲਕੁਲ ਸਕਰੀਨ ਤੇ ਆਪਾਂ ਚੱਲਦੇ ਕਰ ਦਿਆਂਗੇ। ਵੀਰ ਕੁਲਦੀਪ ਸਿੰਘ ਹੋਣਾ ਦੇ ਨੰਬਰਾਂ ਤੇ ਤੁਸੀਂ ਕਾਲ ਕਰ ਲਿਓ, ਠੀਕ ਹੈ ਜੀ। ਵਿਜ਼ਿਟ ਕਰ ਲਿਓ ਪਿੰਡ ਸ਼ਕੀਰੇ, ਠੀਕ ਹੈ, ਨੇੜੇ ਜੰਡੋਕੇ ਸਰਹਾਲੀ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ, ਠੀਕ ਹੈ ਜੀ। ਤਰਨਤਾਰਨ ਸਾਹਿਬ ਤੋਂ ਦੋਸਤੋ ਪੱਟੀ ਵਾਲੀ ਸੜਕ ਦੇ ਉੱਪਰ ਵੀ ਪਿੰਡ ਨੂੰ ਸੜਕ ਨਿਕਲਦੀ ਹੈ, ਠੀਕ ਹੈ ਜੀ। ਜੰਡੋਕੇ ਸਰਹਾਲੀ ਤੋਂ ਤੁਸੀਂ ਜਿਹੜੀ ਵਿਜ਼ਿਟ ਆ ਸ਼ਕੀਰੇ ਪਿੰਡ ਕਰ ਲਓਗੇ। ਤੇ ਜਿਹੜਾ ਕੋਈ ਵੀਰ ਮਾਨੋਚਾਹਲ ਤੋਂ ਸ਼ਬਾਜਪੁਰ ਵਾਲੀ ਸਾਈਡ ਤੋਂ ਆ ਰਿਹਾ ਤੇ ਮਾਨੋਚਾਹਲ ਤੋਂ ਵੀ ਜਿਹੜੀ ਦੋਸਤੋ ਸੜਕ ਜਿਹੜੀ ਆ ਪਿੰਡ ਸ਼ਕੀਰੇ ਆਉਂਦੀ ਆ, ਤੇ ਉਸ ਸੜਕ ਤੋਂ ਵੀ ਤੁਸੀਂ ਜਿਹੜੀ ਆ ਵਿਜ਼ਿਟ ਸ਼ਕੀਰੇ ਪਿੰਡ ਕਰ ਸਕਦੇ ਜੀ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।